ਕਾਮ ਜਦੋਂ ਸ਼ੁੱਧ ਹੋ ਜਾਏ ਪ੍ਰੇਮ ਬਣ ਜਾਂਦਾ ਏ। ਸਾਧ ਸੰਗਤ ਜੀ, ਐਵੇਂ ਜਿਵੇਂ ਜਦੋਂ ਕ੍ਰੋਧ ਜਿਹੜਾ ਹੈ ਸ਼ੁੱਧ ਹੋ ਜਾਏ ਸਹਿਣਸ਼ੀਲਤਾ ਬਣ ਜਾਂਦਾ ਏ। ਬਦਲ ਗਿਆ, ਆਪਣਾ ਰੂਪ ਚੇਂਜ ਕਰ ਲਿਆ ਇਹਨਾਂ ਨੇ। ਸਾਧ ਸੰਗਤ, ਅਹੰਕਾਰ ਜਿਹੜਾ ਹੈ ਆਤਮ ਵਿਸ਼ਵਾਸ ਬਣ ਜਾਂਦਾ ਏ। ਆਤਮ ਵਿਸ਼ਵਾਸ। ਇੱਕ ਤੇ ਬੰਦਾ ਕਹੇਗਾ ਕਿ ਮੈਂ ਕੋਈ ਕਾਰੀਗਰ ਹਾਂ, ਮੈਂ ਕਲਾਕਾਰ ਹਾਂ, ਜਾਂ ਮੈਂ ਕੋਈ ਸਾਧ ਸੰਗਤ ਜੀ ਕਥਾਵਾਚਕ ਹਾਂ, ਮੈਂ ਕੀਰਤਨੀਆ ਵਾਂ। ਇਹ ਤੇ ਹੈ ਆਤਮ ਵਿਸ਼ਵਾਸ ਨਾਲ ਜੋ ਕਿ ਕਹਿ ਦੇਵੇ, ਇਹ ਕੋਈ ਮਾੜੀ ਗੱਲ ਨਹੀਂ ਕਿ ਮੈਂ ਕੀਰਤਨੀਆ, ਮੈਂ ਕਥਾਵਾਚਕ ਹਾਂ, ਮੈਂ ਗ੍ਰੰਥੀ ਹਾਂ, ਮੈਂ ਕਲਾਕਾਰ ਹਾਂ, ਮੈਂ ਕਾਰੀਗਰ ਹਾਂ, ਮੈਂ ਮਿਸਤਰੀ ਹਾਂ, ਕਹਿ ਦੇਵੇ। ਪਰ ਜੇ ਇਹ ਤਾਂ ਆਤਮ ਵਿਸ਼ਵਾਸ ਹੈ, ਆਤਮ ਵਿਸ਼ਵਾਸ ਨਾਲ ਕਹੇਗਾ। ਪਰ ਜੇ ਕਵੇ ਕੋਈ ਵੀ ਮੈਂ ਹੀ ਕਲਾਕਾਰ ਹਾਂ, ਹੋਰ ਨਹੀਂ ਕੋਈ, ਮੈਂ ਹੀ ਕਾਰੀਗਰ ਹਾਂ, ਮੈਂ ਹੀ ਮਿਸਤਰੀ ਹਾਂ, ਮੈਂ ਹੀ ਗ੍ਰੰਥੀ ਹਾਂ, ਮੈਂ ਹੀ ਕਥਾਵਾਚਕ, ਮੈਂ ਹੀ ਕੀਰਤਨੀ ਹਾਂ, ਹੋਰ ਨਹੀਂ ਕੋਈ, ਇਕੱਲਾ ਮੈਂ ਹੀ ਹਾਂ, ਉਹ ਹੰਕਾਰ ਹੁੰਦਾ ਹੈ। ਹੰਕਾਰ ਦਾ ਸ਼ੁੱਧ ਰੂਪ ਆਤਮ ਵਿਸ਼ਵਾਸ ਹੁੰਦਾ ਹੈ। ਸੋ ਤਾਂ ਕਰਕੇ ਮਹਾਰਾਜ ਕਹਿੰਦੇ ਆ ਭਾਈ ਜਿਹੜੇ ਰੱਬ ਦੇ ਪਿਆਰਿਆਂ ਦੇ ਕੋਲ ਮਾਣ ਹੁੰਦਾ ਹੈ ਨਾ, ਉਹ ਸ਼ੁੱਧ ਮਾਣ ਹੁੰਦਾ ਹੈ। ਇਹ ਰੱਬ ਦਾ ਮਾਣ ਹੈ। ਰੱਬ ਨੂੰ ਵੀ, ਪ੍ਰਮਾਤਮਾ ਨੂੰ ਵੀ ਆਪਣੇ ਪਿਆਰਿਆਂ ਤੇ ਮਾਣ ਹੁੰਦਾ ਹੈ, ਸ਼ੁੱਧ ਮਾਣ ਹੁੰਦਾ ਹੈ। ਸੋ ਤਾਂ ਕਰਕੇ ਮਹਾਰਾਜ ਕਹਿੰਦੇ ਨਾਨ ਆਪਸ ਕੋ ਆਪ ਦੀਨੋ ਮਾਨ, ਆਪਸ ਕੋ ਆਪ ਦੀਨੋ ਮਾਨ, ਨਾਨਕ ਪ੍ਰਭ ਜਨ ਏਕੋ ਜਾਨ। ਸਾਧ ਸੰਗਤ ਜੀ, ਪ੍ਰਭੂ ਆਪਣੇ ਪਿਆਰਿਆਂ ਨੂੰ, ਪ੍ਰਭੂ ਆਪਣੇ ਆਪ ਨੂੰ ਆਪ ਮਾਣ ਦਿੰਦਾ ਹੈ, ਕਿਉਂਕਿ ਰੱਬ ਦੇ ਪਿਆਰੇ ਜਿਹੜੇ ਮਾਣ ਦੇ ਵਿੱਚ ਹੈ ਤੇ ਪਰਮੇਸ਼ਰ ਪਰਮਾਤਮਾ ਦਾ ਮਾਣ ਜਿਹੜਾ ਹੈ ਰੱਬ ਦੇ ਪਿਆਰਿਆਂ ਦਾ ਮਾਣ ਹੈ। ਪ੍ਰਭੂ ਸਾਧ ਸੰਗਤ ਜੀ ਤੇ ਪਰਮਾਤਮਾ ਦੇ ਪਿਆਰੇ ਇੱਕ ਰੂਪ ਹੁੰਦੇ ਆ, ਸਮਝੋ ਇੱਕ ਰੂਪ ਹੈ, ਦੋ ਨਹੀਂ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਇੱਥੋਂ ਹੀ ਵਿਚਾਰਾਂ ਕੱਲ੍ਹ ਨੂੰ ਆਪਾਂ ਆਰੰਭ ਕਰ ਦੇਵਾਂਗੇ। ਚੌਦ੍ਹਵਾਂ ਸ਼ਲੋਕ ਸਮਾਪਤ ਹੋ ਚੱਲਿਆ ਏ, ਕੱਲ੍ਹ ਨੂੰ ਪੰਦਰਵਾਂ ਸ਼ਲੋਕ ਆਰੰਭ ਹੋ ਜਾਵੇਗਾ ਸ਼੍ਰੀ ਸੁਖਮਨੀ ਸਾਹਿਬ ਦਾ। ਸੋ ਸਮਝਣ ਦੀ ਕੋਸ਼ਿਸ਼ ਕਰਿਆ ਕਰੀਏ ਗੁਰਬਾਣੀ ਦੀਆਂ ਡੂੰਘੀਆਂ ਵਿਚਾਰਾਂ, ਰੋਜ਼ ਰੋਜ਼ ਬੈਠ ਜਾਇਆ ਕਰੀਏ ਮਹਾਰਾਜ ਦੇ ਚਰਨਾਂ ਵਿੱਚ ਆ ਕੇ, ਸਮੇਂ 'ਚ ਸਮਾਂ ਕੱਢ ਕੇ। ਜਿਨ੍ਹਾਂ ਨੂੰ ਪਿਆਸ ਹੁੰਦੀ ਹੈ ਨਾ ਨਾਮ ਦੀ, ਪ੍ਰਭੂ ਦੇ ਨਾਮ ਦੀ, ਗੁਰੂ ਦੇ ਗਿਆਨ ਦੀ, ਉਹ ਫਿਰ ਜਲਦੀ ਜਲਦੀ ਆਉਂਦੇ ਆ, ਸਵੇਰੇ ਸਵੇਰੇ ਬੈਠ ਜਾਂਦੇ ਆ, ਆ ਕੇ ਹਰ ਗੱਲ ਨੂੰ ਬੜੇ ਧਿਆਨ ਦੇ ਨਾਲ ਸੁਣਦੇ ਆ, ਸਮਝਦੇ ਆ। ਕਿਉਂ? ਕਿਉਂਕਿ ਪਿਆਸ ਹੈ, ਅੰਦਰ ਲੋ- ਅੰਦਰ ਤੜਫ ਹੈ। ਜਿਵੇਂ ਮੱਛੀ ਨੂੰ ਪਾਣੀ ਦੀ ਤੜਫ ਹੈ, ਸਿੱਖ ਨੂੰ ਬਾਣੀ ਦੀ ਤੜਫ ਹੁੰਦੀ ਹੈ। ਐਵੇਂ ਜਿਵੇਂ ਅਸੀਂ ਰੋਜ਼-ਰੋਜ਼ ਬੈਠਿਆ ਕਰੀਏ ਮਹਾਰਾਜ ਦੇ ਦਰਬਾਰ ਵਿੱਚ, ਸੁਣਿਆ ਕਰੀਏ, ਫਿਰ ਸਾਡਾ ਭਲਾ ਹੋਵੇਗਾ। ਕੱਲ੍ਹ ਨੂੰ ਪੰਦਰਵਾਂ ਸ਼ਲੋਕ ਸ਼ੁਰੂ ਹੋ ਜਾਵੇਗਾ। ਸੋ ਕਿਰਪਾ ਕਰਕੇ ਲਾਜ਼ਮੀ ਸੁਣਿਓ, ਸਮਝਿਓ ਭਾਈ, ਆਪਣਾ ਜੀਵਨ ਬਣਾਉਣ ਦੀ ਕੋਸ਼ਿਸ਼ ਕਰੀਏ। ਸਮਾਂ ਬੜਾ ਕੀਮਤੀ ਹੈ, ਇਹਦੀ ਸੰਭਾਲ ਕਰ ਲਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਬੁਲਾਓ ਫਤਿਹ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ।
ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ। ਦੂਖ ਸਭ ਵਿਸਾਰਣਾ, ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ। ਜਿਸ ਦੇਹਿ ਸੋ ਪਾਵੈ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੂਖਾਂ ਸਭ ਗਵਾਈਆਂ, ਕਰ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟ ਹਉ, ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤ ਹੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਕਰ ਧਾਰੀਆ, ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹਿ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਬਾਜੇ। ਆਨੰਦ ਸੁਣੋ ਬੜ ਭਾਗੀ ਹੋ, ਸਗਲ ਮਨ।